ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਇਸ ਵੀਡੀਓ ਦੇ ਵਿੱਚ ਅੱਜ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਇਹੋ ਜਿਹੇ ਟੌਪਿਕ ਦੇ ਬਾਰੇ ਗੱਲ ਕਰਾਂਗਾ। ਅਗਰ ਤੁਸੀਂ ਉਸ ਟੌਪਿਕ ਦੇ ਉੱਤੇ ਕੰਮ ਕਰਦੇ ਹੋ ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਮਹੀਨੇ ਦੇ ਬਹੁਤ ਹੀ ਵਧੀਆ ਤੁਸੀਂ ਪੈਸੇ ਕਮਾ ਸਕਦੇ ਹੋ, ਉਹ ਵੀ ਘਰ ਬੈਠ ਕੇ। ਤੇ ਸਿਰਫ ਤੁਸੀਂ ਕੰਮ ਕਿੰਨੀ ਦੇਰ ਕਰਨਾ ਵਾ? 2 ਜਾਂ 3 ਘੰਟੇ ਕੰਮ ਕਰਨਾ ਵਾ ਜੀ। ਇਹ ਜਿਹੜਾ ਕੰਮ ਆ ਤੁਸੀਂ ਸਾਰੇ ਕੋਈ ਵੀ ਕਰ ਸਕਦਾ ਵਾ, ਚਾਹੇ ਤੁਸੀਂ ਹਾਊਸ ਵਾਈਫ ਹੋ ਜਾਂ ਫਿਰ ਤੁਸੀਂ ਟੀਚਰ ਹੋ ਜਾਂ ਫਿਰ ਤੁਸੀਂ ਗੌਰਮੈਂਟ ਜੋਬ ਕਰਦੇ ਹੋ ਜਾਂ ਪ੍ਰਾਈਵੇਟ ਜੋਬ ਕਰਦੇ ਹੋ ਜਾਂ ਤੁਸੀਂ ਸਟੂਡੈਂਟ ਹੋ, ਪੜ੍ਹਦੇ ਹੋ 8ਵੀਂ, 10ਵੀਂ, 12ਵੀਂ, BA ਦੇ ਵਿੱਚ ਜਾਂ ਤੁਸੀਂ ਕਿਸੇ ਵੀ ਕਲਾਸ ਦੇ ਵਿੱਚ ਤੁਸੀਂ ਪੜ੍ਹਦੇ ਹੋ, ਸਟੂਡੈਂਟ ਹੋ, ਤੁਸੀਂ ਵੀ ਇਹ ਕੰਮ ਕਰ ਸਕਦੇ ਹੋ। ਜਿਹੜਾ ਇਸ ਵੀਡੀਓ ਦੇ ਵਿੱਚ ਮੈਂ ਟੌਪਿਕ ਦੇ ਬਾਰੇ ਦੱਸਾਂਗਾ, ਉਹ ਟੌਪਿਕ ਅੱਜ ਦੇ ਸਮੇਂ ਦੇ ਵਿੱਚ ਬਹੁਤ ਹੀ ਜ਼ਿਆਦਾ ਤੇਜ਼ੀ ਨਾਲ ਵਾਇਰਲ ਹੋਣ ਵਾਲਾ ਟੌਪਿਕ ਹੈ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਕਿ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਵੀਡੀਓ ਨੂੰ ਸਕਿਪ ਬਿਲਕੁਲ ਵੀ ਨਾ ਕਰਿਓ। ਅਗਰ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਤਾਂ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ। ਸੋ ਉਹ ਜਿਹੜਾ ਟੌਪਿਕ ਆ ਜੀ, ਉਹ ਟੌਪਿਕ ਹੈਗਾ ਜੀ, ਤੁਸੀਂ ਕੀ ਕਰਨਾ ਵੀ ਜਿਹੜਾ ਸਾਡਾ ਪੰਜਾਬ ਦਾ, ਹਿੰਦੁਸਤਾਨ ਦਾ itihas ਆ ਜਿਹੜਾ, ਤੁਸੀਂ ਉਹ itihas ਦੱਸਣਾ ਵਾ। ਦੇਖੋ, ਇਸ ਟੌਪਿਕ ਦੇ ਵਿੱਚ, ਇਸ ਚੈਨਲ ਦੇ ਵਿੱਚ ਨਾ ਤੁਸੀਂ ਆਪਣਾ ਫੇਸ ਦਿਖਾਉਣਾ ਹੈਗਾ, ਨਾ ਤੁਸੀਂ ਆਪਣੀ ਰਾਈਟਿੰਗ ਕਰਨੀ ਹੈਗੀ। ਇਹਦੇ ਵਿੱਚ ਬਸ ਸਿਰਫ ਤੁਹਾਡੀ ਵੌਇਸ ਦੀ ਜ਼ਰੂਰਤ ਆ, ਤੁਸੀਂ ਆਪਣੀ ਵੌਇਸ ਦੇਣੀ ਆ। ਦੇਖੋ, ਤੁਸੀਂ ਕੀ ਕਰਨਾ ਵਾ, ਸਭ ਤੋਂ ਪਹਿਲਾਂ ਆਪਣਾ ਇੱਕ YouTube channel ਬਣਾ ਲੈਣਾ ਵਾ। YouTube channel ਤੁਸੀਂ ਕਿਵੇਂ ਬਣਾਉਣਾ ਵਾ, ਉਹਦੇ ਤੇ ਮੈਂ ਆਲਰੇਡੀ ਇੱਕ ਵੀਡੀਓ ਬਣਾਈ ਹੋਈ ਆ। ਤੁਸੀਂ ਆਪਣਾ ਇੱਕ YouTube channel ਬਣਾ ਲੈਣਾ ਤੇ ਤੁਸੀਂ ਉਹਦਾ ਇੱਕ ਵਧੀਆ ਜਿਹਾ ਸੋਹਣਾ ਜਿਹਾ ਇੱਕ ਨਾਮ ਰੱਖ ਲੈਣਾ, ਛੋਟਾ ਜਿਹਾ, ਜਿਹੜਾ ਵਾਇਰਲ ਹੋ ਸਕੇ। ਤਾਂ ਤੁਸੀਂ ਕੀ ਕਰਨਾ ਵਾ, ਤੁਸੀਂ ਬੁੱਕ ਮਾਰਕੀਟ ਦੇ ਵਿੱਚ ਜਾਓ, ਉੱਥੋਂ ਤੁਸੀਂ ਆਪਣਾ ਜਿਹੜਾ ਪੁਰਾਣਾ itihas ਆ, ਆਪਣੇ ਪੰਜਾਬ ਦਾ ਪੁਰਾਣਾ itihas ਆ, ਤੁਸੀਂ ਉਹਦੀਆਂ ਕਿਤਾਬਾਂ ਲਿਆਉਣੀਆਂ ਨੇ। ਜਿਵੇਂ ਦੇਖੋ ਜੀ, ਹਰੀ ਸਿੰਘ ਨਲੂਆ ਕੌਣ ਸੀ, ਠੀਕ ਹੈ ਜੀ, ਮਹਾਰਾਜਾ ਰਣਜੀਤ ਸਿੰਘ ਕੌਣ ਸੀਗਾ, ਹਨਾ, ਇੱਦਾਂ ਦੇ ਜਿਹੜੇ ਆਪਣੇ ਮਹਾਨ ਯੋਧੇ ਹੋਏ ਨੇ ਜਿਨ੍ਹਾਂ ਦਾ ਪੁਰਾਣਾ itihas ਆ, ਹਨਾ, ਉਹ ਤੁਸੀਂ itihas ਦੀਆਂ ਕਿਤਾਬਾਂ ਲੈ ਕੇ ਆਉਣੀਆਂ ਨੇ। ਕਿਉਂਕਿ ਦੇਖੋ, ਜਿਹੜੀ ਅੱਜ ਦੀ ਜਨਰੇਸ਼ਨ ਆ ਨਾ, ਅੱਜ ਦੀ ਜਨਰੇਸ਼ਨ 90 ਤੋਂ 95% ਜਨਰੇਸ਼ਨ ਨੂੰ ਸਾਡੇ ਪੰਜਾਬ ਦੇ itihas ਦੇ ਬਾਰੇ ਬਿਲਕੁਲ ਵੀ ਨਹੀਂ ਪਤਾ ਹੈਗਾ। ਉਹਨਾਂ ਨੂੰ ਵੀ ਕਿ ਸਾਡੇ ਜਿਹੜਾ ਪੰਜਾਬ ਦਾ itihas ਆ ਕੌਣ ਆ। ਤੁਸੀਂ ਕਿਸੇ ਨੂੰ ਵੀ ਪੁੱਛ ਲਓ ਹਰੀ ਸਿੰਘ ਨਲੂਆ ਕੌਣ ਸੀ, ਕਿਸੇ ਨੂੰ ਨਹੀਂ ਪਤਾ ਹੈਗਾ। ਤੁਸੀਂ ਇਹ ਪੁੱਛ ਲਓ ਮਹਾਰਾਜਾ ਰਣਜੀਤ ਸਿੰਘ ਕੌਣ ਸੀ, ਉਹਨਾਂ ਨੂੰ ਕਿਸੇ ਨੂੰ ਵੀ ਨਹੀਂ ਪਤਾ ਹੈਗਾ। ਤੁਸੀਂ ਕੀ ਕਰਨਾ, ਤੁਸੀਂ ਆਪਣਾ ਬੁੱਕ ਮਾਰਕੀਟ ਦੇ ਵਿੱਚ ਜਾਣਾ, ਜਿੱਥੋਂ ਮਤਲਬ ਤੁਹਾਨੂੰ ਪੁਰਾਣੇ ਤੋਂ ਪੁਰਾਣਾ itihas ਮਿਲ ਸਕੇ, ਤੁਸੀਂ ਲੱਭ ਲਓ, ਹਨਾ। ਹਰ ਇੱਕ ਸ਼ਹਿਰ ਦੇ ਵਿੱਚ ਇੱਕ ਸੈਂਟਰਲ ਲਾਇਬ੍ਰੇਰੀਆਂ ਵੀ ਬਣੀਆਂ ਹੋਈਆਂ ਨੇ, ਤੁਸੀਂ ਉੱਥੇ ਜਾਓ, ਉੱਥੇ ਕਾਰਡ ਬਣਾਓ, 200-300 ਰੁਪਏ ਦਾ ਕਾਰਡ ਬਣ ਜਾਂਦਾ। ਉੱਥੇ ਤੁਸੀਂ ਜਿਹੜੀ ਮਰਜ਼ੀ ਕਿਤਾਬ ਤੁਸੀਂ ਉੱਥੋਂ ਫ੍ਰੀ ਦੇ ਵਿੱਚ ਤੁਸੀਂ ਇਸ਼ੂ ਕਰਾ ਸਕਦੇ ਹੋ। ਤੁਸੀਂ ਉਹਦਾ ਮੈਂਬਰ ਬਣ ਜਾਓ ਸੈਂਟਰਲ ਲਾਇਬ੍ਰੇਰੀ ਦੇ, ਤੁਸੀਂ ਜਿੰਨੀਆਂ ਮਰਜ਼ੀ ਉੱਥੋਂ ਕਿਤਾਬਾਂ ਲਿਆਓ ਤੇ ਉਹਦੇ ਵਿੱਚੋਂ ਨੌਲੇਜ ਇਕੱਠੀ ਕਰੋ, ਹਨਾ। ਜਿਵੇਂ ਮੈਂ ਤੁਹਾਨੂੰ ਦੱਸਿਆ ਮਹਾਰਾਜਾ ਰਣਜੀਤ ਸਿੰਘ ਜੀ ਕੌਣ ਸੀਗੇ, ਹਰੀ ਸਿੰਘ ਨਲੂਆ ਕੌਣ ਸੀਗੇ, ਤੁਸੀਂ ਇਹਨਾਂ ਦੇ ਬਾਰੇ ਤੁਸੀਂ ਦੱਸਣਾ ਸ਼ੁਰੂ ਕਰ ਦਿਓ। ਤੁਸੀਂ ਉਹਦੇ ਵਿੱਚੋਂ ਪੜ੍ਹੋ ਤੇ ਆਪਣੀ ਵੌਇਸ ਦੇਣੀ ਸ਼ੁਰੂ ਕਰ ਦਿਓ। ਤੇ ਫਿਰ ਤੁਸੀਂ ਕੀ ਕਰਨਾ, ਗੂਗਲ ਦੇ ਉੱਤੇ ਜਾਣਾ, ਗੂਗਲ 'ਤੇ ਜਾ ਕੇ ਤੁਸੀਂ ਲਿਖਣਾ ਮਹਾਰਾਜਾ ਰਣਜੀਤ ਸਿੰਘ। ਤੁਸੀਂ ਜਦੋਂ ਮਹਾਰਾਜਾ ਰਣਜੀਤ ਸਿੰਘ ਲਿਖੋਗੇ, ਉਹਦੀਆਂ ਨਾ ਫੋਟੋਆਂ ਆ ਜਾਣਗੀਆਂ ਸਾਰੀਆਂ। ਤੁਸੀਂ ਉਹ ਫੋਟੋ ਨੂੰ ਡਾਊਨਲੋਡ ਕਰ ਲੈਣਾ। ਡਾਊਨਲੋਡ ਕਰਕੇ ਤੁਸੀਂ ਆਪਣੀ ਵੌਇਸ ਦੇ ਦੇਣੀ ਹੈ ਤੇ ਉਹ ਫੋਟੋਆਂ ਨੂੰ ਤੁਸੀਂ ਐਨੀਮੇਸ਼ਨ ਕਰਕੇ ਐਡੀਟਿੰਗ ਦੇ ਵਿੱਚ ਉਹ ਫੋਟੋਆਂ ਨੂੰ ਤੁਸੀਂ ਲਗਾ ਦੇਣਾ ਵਾ ਤੇ ਉਹ ਵੀਡੀਓ ਤੁਸੀਂ ਬਣਾ ਕੇ ਤੁਸੀਂ YouTube ਦੇ ਉੱਤੇ ਤੁਸੀਂ ਅਪਲੋਡ ਕਰ ਦੇਣਾ ਵਾ। ਉਹ ਵੀਡੀਓ ਦੇਖਿਓ ਕਿੰਨੀ ਛੇਤੀ ਵਾਇਰਲ ਹੋਣੀ ਆ। ਤੁਹਾਡੇ ਜਿਹੜੇ ਵਿਊ ਨੇ ਜਿਹੜੇ ਉਹ ਬਹੁਤ ਤੇਜ਼ੀ ਨਾਲ ਤੁਹਾਡੇ ਗਰੋ ਹੋਣਗੇ ਤੇ ਤੁਹਾਡੇ ਸਬਸਕ੍ਰਾਈਬਰ ਵੀ ਗਰੋ ਹੋਣਗੇ ਤੇ ਤੁਸੀਂ ਉਹ ਮਹੀਨੇ ਦੇ ਵਿੱਚ ਤੁਸੀਂ ਉਹ ਤੋਂ ਬਹੁਤ ਹੀ ਵਧੀਆ ਤੁਸੀਂ ਇਨਕਮ ਕਰਨੀ ਤੁਸੀਂ ਸ਼ੁਰੂ ਕਰ ਦੋਗੇ ਤੁਸੀਂ। ਜਾਂ ਫਿਰ ਮੰਨ ਲਓ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ, ਮੰਨ ਲਓ ਤੁਸੀਂ ਕੋਈ ਵੀ ਚੀਜ਼ ਦੇਖ ਲਓ ਹਨਾ, ਮੰਨ ਲਓ ਤੁਹਾਨੂੰ ਉਹਦੀ ਬੁੱਕ ਨਹੀਂ ਮਿਲਦੀ ਪਈ, ਤਾਂ ਤੁਸੀਂ ਕੀ ਕਰਨਾ ਵਾ, ਤੁਸੀਂ ਗੂਗਲ ਦੇ ਵਿੱਚ ਜਾਣਾ ਵਾ। ਗੂਗਲ ਦੇ ਵਿੱਚ ਜਾ ਕੇ ਤੁਸੀਂ ਉੱਥੇ ਹੀ ਸਰਚ ਕਰ ਦਿਓ। ਉੱਥੇ ਤੁਸੀਂ ਲਿਖ ਦਿਓ ਹਰੀ ਸਿੰਘ ਨਲੂਆ ਕੌਣ ਸੀ, ਜਾਂ ਤੁਸੀਂ ਲਿਖ ਦਿਓ ਹਰੀ ਸਿੰਘ ਨਲੂਆ ਹਿਸਟਰੀ। ਜਦੋਂ ਤੁਸੀਂ ਇੱਦਾਂ ਲਿਖੋਗੇ ਨਾ, ਤਾਂ ਗੂਗਲ ਤੁਹਾਨੂੰ ਸਾਰਾ ਪੂਰਾ 3-4 ਪੇਜਾਂ ਦਾ ਬਾਇਓ ਡਾਟਾ, ਵਿਕੀਪੀਡੀਆ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਪੂਰਾ ਡਾਟਾ ਕੱਢ ਕੇ ਤੁਹਾਡੇ ਅੱਗੇ ਮਤਲਬ ਵੀ ਰੱਖ ਦੇਗਾ। ਤੁਸੀਂ ਕੀ ਕਰਨਾ, ਉਹਨੂੰ ਡਾਟੇ ਨੂੰ ਸੇਵ ਕਰਕੇ ਕੰਪਿਊਟਰ ਰਾਹੀਂ ਤੁਸੀਂ ਉਹਦੇ ਪ੍ਰਿੰਟ ਆਊਟ ਕਢਵਾ ਲੈਣੇ ਆ। ਜੇ ਤਾਂ ਅੰਗਰੇਜ਼ੀ ਦੇ ਵਿੱਚ ਹੈਗਾ ਵਾ, ਤਾਂ ਤੁਸੀਂ ਕੀ ਕਰਨਾ, ਉਹਨੂੰ ਅੰਗਰੇਜ਼ੀ ਦੇ ਵਿੱਚ ਹੀ ਤੁਸੀਂ ਕਾਪੀ ਕਰਕੇ ਤੁਸੀਂ ਗੂਗਲ ਟਰਾਂਸਲੇਟ ਦੇ ਵਿੱਚ ਜਾ ਕੇ ਉਹਨੂੰ ਟਰਾਂਸਲੇਟ ਕਰ ਲੈਣਾ, ਇੰਗਲਿਸ਼ ਤੋਂ ਤੁਸੀਂ ਪੰਜਾਬੀ ਕਰ ਲੈਣਾ। ਮੁੜ ਕੇ ਤੁਸੀਂ ਉਹੀ itihas ਆਪਣੇ ਤਰੀਕੇ ਨਾਲ ਤੁਸੀਂ ਬੋਲ ਕੇ ਉੱਥੇ ਫੋਟੋ ਵਗੈਰਾ ਲਾ ਕੇ, ਵੀਡੀਓ ਦੀ ਐਨੀਮੇਸ਼ਨ ਕਰਕੇ, ਐਡੀਟਿੰਗ ਵਧੀਆ ਤਰੀਕੇ ਨਾਲ ਐਡੀਟਿੰਗ ਕਰਕੇ ਤੁਸੀਂ ਉਹਨੂੰ YouTube ਦੇ ਉੱਤੇ ਅਪਲੋਡ ਕਰ ਦੇਣਾ ਵਾ। ਇਹ ਚੈਨਲ ਦੇਖੋ ਕਿੰਨੀ ਛੇਤੀ ਵਾਇਰਲ ਹੁੰਦਾ। ਐਡੀਟਿੰਗ ਕਿਵੇਂ ਕਰਨੀ ਆ, ਆਪਣੀ ਵੌਇਸ ਓਵਰ ਕਿਵੇਂ ਕਰਨੀ ਆ, ਉਹਦੇ ਤੇ ਮੈਂ ਆਲਰੇਡੀ ਵੀਡੀਓ ਬਣਾਈ ਹੋਈ ਆ। ਉਹ ਤੁਸੀਂ ਮੇਰੇ ਚੈਨਲ ਤੇ ਜਾਓ, ਤੁਸੀਂ ਜਾ ਕੇ ਦੇਖੋ ਆਪਣੇ ਮੋਬਾਈਲ ਫੋਨ ਤੋਂ ਤੁਸੀਂ ਐਡੀਟਿੰਗ ਕਿਵੇਂ ਕਰ ਸਕਦੇ ਹੋ। ਤੁਸੀਂ ਉਹ ਵੀਡੀਓ ਦੇਖੋ, ਤੁਹਾਨੂੰ ਐਡੀਟਿੰਗ ਕਰਨ ਬਾਰੇ ਪਤਾ ਲੱਗ ਜਾਊਗਾ। ਐਡੀਟਿੰਗ ਕਰਨੀ ਬਹੁਤ ਹੀ ਸੌਖੀ ਆ, ਕੋਈ ਵੀ ਔਖਾ ਕੰਮ ਨਹੀਂ ਹੈਗਾ ਐਡੀਟਿੰਗ ਕਰਨ ਦਾ। ਤੁਹਾਨੂੰ ਸਟਾਰਟਿੰਗ ਦੇ ਵਿੱਚ ਔਖਾ ਲੱਗੂਗਾ, ਜਦੋਂ ਤੁਸੀਂ ਇੱਕ ਦੋ ਵੀਡੀਓ ਤੁਸੀਂ ਆਪਣੀ ਸ਼ੂਟ ਕਰਕੇ ਤੁਸੀਂ ਐਡੀਟਿੰਗ ਕਰ ਲਈ ਨਾ, ਤਾਂ ਤੁਹਾਨੂੰ ਉਹ ਜਿਹੜੀ ਐਪਲੀਕੇਸ਼ਨ ਆ ਐਡੀਟਿੰਗ ਦੀ, ਤਾਂ ਉਹ ਤੁਹਾਨੂੰ ਬਹੁਤ ਹੀ ਸੌਖੀ ਤੇ ਈਜ਼ੀ ਲੱਗਣੀ ਸ਼ੁਰੂ ਹੋ ਜਾਏਗੀ। ਤੁਸੀਂ ਉੱਥੇ ਫਟਾਫਟ ਤੁਸੀਂ ਕੰਮ ਕਰ ਲਿਆ ਕਰੋਗੇ। ਪਹਿਲੀ ਸਟਾਰਟਿੰਗ ਦੇ ਵਿੱਚ ਤੁਹਾਨੂੰ ਅੱਧਾ ਘੰਟਾ, ਪੌਣਾ ਘੰਟਾ, 1 ਘੰਟਾ ਵੀ ਲੱਗ ਸਕਦਾ ਵਾ। ਜਦੋਂ ਤੁਸੀਂ ਉੱਥੇ 2-3 ਵੀਡੀਓ ਤੁਸੀਂ ਐਡਿਟ ਕਰ ਲਈਆਂ, ਤਾਂ ਤੁਸੀਂ 5-7 ਮਿੰਟ ਦੇ ਵਿੱਚ ਤੁਸੀਂ ਆਪਣੀ ਵੀਡੀਓ ਨੂੰ ਐਡਿਟ ਕਰ ਲਓਗੇ। ਪਲੀਜ਼ ਇੱਕ ਵਾਰੀ ਤੁਸੀਂ ਮੇਰੀ ਐਡੀਟਿੰਗ ਦੀ ਉਹ ਵੀਡੀਓ ਜਾ ਕੇ ਜ਼ਰੂਰ ਦੇਖੋ ਜੀ। ਤੇ ਜਿਹੜਾ ਮੈਂ ਤੁਹਾਨੂੰ ਇਹ ਟੌਪਿਕ ਤੁਹਾਡੇ ਨਾਲ ਸਾਂਝਾ ਕੀਤਾ ਵਾ, ਇਹ ਟੌਪਿਕ ਦੇ ਉੱਤੇ ਅੱਜ ਦੀ ਡੇਟ ਦੇ ਵਿੱਚ ਬਹੁਤ ਹੀ ਘੱਟ ਚੈਨਲ ਨੇ YouTube ਦੇ ਉੱਤੇ। ਤੁਸੀਂ ਇਸੇ ਤਰ੍ਹਾਂ ਪੂਰੇ ਮਤਲਬ ਤੁਸੀਂ ਆਪਣਾ ਜਿਵੇਂ ਆਪਣਾ ਪੰਜਾਬ ਦਾ itihas ਹੋ ਗਿਆ ਹਨਾ, ਤੇ ਮੁੜ ਕੇ ਤੁਸੀਂ ਹਰਿਆਣਾ ਦਾ itihas ਹੋ ਗਿਆ, ਕਿਸੇ ਵੀ ਤਰ੍ਹਾਂ ਦਾ ਮਤਲਬ ਕਿਸੇ ਵੀ ਸਟੇਟ ਦਾ ਤੁਸੀਂ itihas ਆ ਜਿਹੜਾ ਤੁਸੀਂ ਉਹ ਤੁਸੀਂ ਦੱਸ ਸਕਦੇ ਹੋ। ਜਿਵੇਂ ਸਦਾਮ ਹੁਸੈਨ ਆ ਨਾ, ਉਹ ਬਹੁਤ ਜ਼ਿਆਦਾ ਮਤਲਬ ਵੀ ਉਹ ਸਦਾਮ ਹੁਸੈਨ ਬਾਰੇ ਤੁਸੀਂ ਦੱਸ ਸਕਦੇ ਹੋ, ਹਿਟਲਰ ਸੀ ਜਿਹੜਾ, ਹਿਟਲਰ ਬਾਰੇ ਦੱਸ ਸਕਦੇ ਹੋ ਤੁਸੀਂ। ਇਹੋ ਜਿਹੇ ਤੁਸੀਂ ਟੌਪਿਕ ਦੇਖੋ ਵੀ ਜਿਹੜੇ ਲੋਕ ਸੁਣਨਾ ਪਸੰਦ ਕਰਦੇ ਆ। ਤੁਸੀਂ ਜਦੋਂ ਇਕੱਲੇ ਇਕੱਲੇ ਮਤਲਬ ਵੀ ਇਹੋ ਜਿਹੇ ਮਤਲਬ ਮਹਾਨ ਯੋਧੇ ਹੋ ਗਏ ਨੇ ਜਿਹੜੇ ਆਪਣੇ, ਤੁਸੀਂ ਉਹਨਾਂ ਦੇ ਬਾਰੇ ਦੱਸੋ, ਸ਼ਹੀਦ ਭਗਤ ਸਿੰਘ ਹੋ ਗਏ ਜਿਵੇਂ ਹਨਾ, ਤੇ ਸ਼ਹੀਦ ਊਧਮ ਸਿੰਘ ਜੀ ਹੋ ਗਏ, ਇਹਨਾਂ ਬਾਰੇ ਜਦੋਂ ਤੁਸੀਂ ਪੂਰੀ ਡਿਟੇਲ ਦੇ ਵਿੱਚ ਦੱਸੋਗੇ ਤਾਂ ਲੋਕਾਂ ਨੂੰ ਨੌਲੇਜ ਮਿਲੇਗੀ। ਸੋ ਤੁਸੀਂ ਲੋਕਾਂ ਨੂੰ ਨੌਲੇਜ ਦੇਣੀ ਆ, ਉਹ ਨੌਲੇਜ ਦੇ ਤੁਸੀਂ ਲੋਕਾਂ ਤੱਕ ਪਹੁੰਚਾਉਣੀ ਆ ਤੇ ਤੁਹਾਨੂੰ ਬਹੁਤ ਹੀ ਵਧੀਆ ਤੁਸੀਂ ਅਰਨਿੰਗ ਕਰਨੀ ਸ਼ੁਰੂ ਕਰ ਦੋਗੇ ਜੀ।
ਸੋ ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਹਾਨੂੰ ਵੀਡੀਓ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਾਊਟ ਹੈਗਾ ਵਾ ਤਾਂ ਤੁਸੀਂ ਥੱਲੇ ਕਮੈਂਟ ਕਰ ਦਿਓ ਜੀ, ਜਾਂ ਤੁਸੀਂ ਮੈਨੂੰ WhatsApp ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ, ਜਾਂ ਤੁਸੀਂ ਮੈਨੂੰ ਕਿਸੇ ਵੀ ਟਾਈਮ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ, ਜਾਂ ਫਿਰ ਤੁਸੀਂ ਮੈਨੂੰ Instagram ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜੀ। ਮੈਂ ਤੁਹਾਡੇ ਕਮੈਂਟ ਦਾ ਜਵਾਬ 100% ਦੇਵਾਂਗਾ ਜੀ। ਸੋ ਉਮੀਦ ਕਰਦਾ ਕਿ ਤੁਹਾਨੂੰ ਅੱਜ ਦੀ ਵੀਡੀਓ ਬਹੁਤ ਵਧੀਆ ਲੱਗੀ ਹੋਵੇਗੀ ਜੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਇਸੇ ਤਰ੍ਹਾਂ ਦੀ ਵੀਡੀਓ ਮੈਂ ਤੁਹਾਡੇ ਸਾਰਿਆਂ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ ਕਿ ਤੁਸੀਂ ਘਰੇ ਬੈਠ ਕੇ 2-3 ਘੰਟੇ ਤੁਸੀਂ ਕੰਮ ਕਰਕੇ ਸੋਸ਼ਲ ਮੀਡੀਆ ਤੋਂ ਤੁਸੀਂ ਕਿਵੇਂ ਤੁਸੀਂ ਪੈਸਾ ਕਮਾ ਸਕਦੇ ਹੋ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।